ਪਾਣੀ ਗਲਤੀ ਵਿੱਚ ਖੜੇ ਜਾਂਦਾ ਕੋਈ ਨਿਕਾਸ ਨਹੀਂ ਗਾੜੀ ਕੋਈ ਸਫਾਈ ਦਾ ਪ੍ਰਬੰਧ ਨਹੀਂ ਕਮੇਟੀ ਵੱਲੋਂ ਉਹਨਾਂ ਨੂੰ ਵਾਰ-ਵਾਰ ਰਿਕਵੈਸਟ ਬਹੁਤ ਵਾਰ ਕੀਤੀ ਆ ਆ ਵੀ ਮਿਲਿਆ ਮੈਂ ਪਰ ਉਹਨਾਂ ਦੇ ਟਾਲ ਮੋੜ ਦੀ ਨੀਤੀ ਆ ਕਿ ਕਰਾ ਦਾਂਗੇ ਕਰ ਦਾਂਗੇ ਬਸ ਇਹੋ ਕਹ ਕੇ ਤੇ ਧੂਰ ਦਿੰਦੇ ਆ ਤੇ ਕੋਈ ਉਹਨਾਂ ਦਾ ਪ੍ਰਬੰਧ ਨਹੀਂ ਤੇ ਕੋਈ ਬੰਦਾ ਨਹੀਂ ਆਉਂਦਾ ਕੋਈ ਨਿਕਾਸ ਨਹੀਂ ਹੈਗਾ ਤੇ ਜਿਸ ਕਰਕੇ ਇਹ ਪਾਣੀ ਜਿਹੜਾ ਵਾ ਇਹ ਬਰਸਾਤ ਜਦੋਂ ਹੁੰਦੀ ਹੈ ਘਰਾਂ ਤੱਕ ਆ ਜਾਂਦਾ ਬਾਹਰ ਆ ਜਾਂਦਾ ਵਰੀਆਂ ਵਿੱਚ ਸਾਡੇ ਘਰਾਂ ਦੇ ਵਿੱਚ ਪਿਆਦਾ ਨਾ ਇਹ ਆ ਜੀ ਵੀ ਸੜਕ ਉੱਚੀ ਆ ਗੱਡੀਆਂ ਨਾਲੋਂ ਤੇ ਗਲੀ ਦਾ ਉਹਦਾ ਸੜਕ ਦਾ ਪਾਣੀ ਵੀ ਤੇ ਨਾਲੇ ਵਿੱਚ ਪੈਂਦਾ ਤੇ ਨਾਲਾ ਜਿਹੜਾ ਉਹ ਉਸ ਬਾਈ ਦਾ ਨਿਕਾਸ ਕੋਈ ਨਹੀਂ ਤੇ ਨਾ ਸਫਾਈ ਦਾ ਕੋਈ ਨਿਕਾਸ ਆ ਇਹਦੇ ਕਰਕੇ ਉਹ ਗਲੀ ਦੇ ਬੈਕਪ ਪਾਣੀ ਆਉਂਦਾ ਨਾਲੀ ਇਹਦੇ ਵਿੱਚ ਵੀ ਆਉਂਦਾ ਤੇ ਘਰਾਂ ਤੱਕ ਆ ਜਾਂਦਾ ਤੇ ਸਾਨੂੰ ਉੱਥੋਂ ਲੰਘਣਾ ਬੜਾ ਮੁਸ਼ਕਲ ਆ ਪੈਦਲ ਜਾਣਾ ਵੀ ਮੁਸ਼ਕਲ ਆ ਵੀਕਲ ਤੇ ਇੱਕ ਵਾਸੇ ਰਿਹਾ ਬਹੁਤ ਮੁਸ਼ਕਲ ਆ ਇੱਕ ਬੱਚਾ ਵੀ ਦੇਖਿਆ ਇੱਥੇ ਉਹ ਸਕੂਲ ਫਿਰ ਕਿੱਦਾਂ ਜਾਂਦਾ ਜੇ ਉਹ ਸਕੂਲ ਨੂੰ ਉਹਦੋਂ ਸਾਨੂੰ ਮਜਬੂਰ ਹੋ ਗਿਆ ਉਹਨੂੰ ਭੇਜਣਾ ਨਹੀਂ ਪੈਂਦਾ ਛੁੱਟੀ ਕਰਾਉਣੀ ਪੈਂਦੀ ਹੈ ਉਹ ਪਿੱਛੋਂ ਵੀ ਖੜਾ ਹੀ ਰਹਿੰਦਾ ਹੈ ਇਹ ਅੱਗੋਂ ਪਿੱਛੋਂ ਵੀ ਪਾਣੀ ਜਿਹੜਾ ਹੈ ਇਸ ਤੇ ਤਕਰੀਬਨ بارش ਨਾ ਵੀ ਹੋਵੇ ਬੰਦ ਹੋਵੇ ਵੀ بارش ਤੋਂ ਉਹਦੇ ਬਾਅਦ ਵੀ ਪਾਣੀ ਖੜਾ ਜਾਂਦਾ ਤਕਰੀਬਨ ਤੁਸੀਂ ਦੇਖ ਲਿਆ ਪਾਣੀ ਅੱਜ ਵੀ ਖੜਾ ਬਦਬੂ ਆ ਰਹੀ ਆ ਕੋਈ ਸਸਾਪੀ ਵੀ ਆਉਂਦੇ ਨੇ ਡੱਡੂ ਵੀ ਆਉਂਦੇ ਆ ਪਤਿਲਕਣ ਬਹੁਤ ਜਿਆਦਾ ਗਾਰ ਪਈ ਗਲੀ ਦੇ ਵਿੱਚ ਜਿਹਦੇ ਕਹਿੰਦੇ ਨੰਗਣਾ ਬੜੀ ਪੈਦਲ ਨੰਗਣਾ ਬੜੀ ਮੁਸ਼ਕਲ ਆ ਦੋ ਸਾਲ ਤੋਂ ਪਹਿਲਾਂ ਦੇ ਦੋ ਸਾਲ ਤਕਰੀਬਨ ਹੋ ਗਿਆ ਪਹਿਲਾਂ ਮਾਰਾ ਮੋਡਾ ਨਿਕਾਸ ਕਰਦੇ ਹੁੰਦਾ ਸੀ ਹੁਣ ਜਾਂਦਾ ਹੀ ਉਹ ਪੈਪ ਬੰਦ ਹੋ ਗਏ ਸੂਏ ਤੇ ਪਾਣੀ ਸੁਟਿਆਈ ਨਾ ਮੋਟਰ ਚੱਲਦੀ ਸੀ ਹੁਣ ਮੋਟਰ ਵੀ ਬੰਦ ਆ ਤੇ ਪੈ ਵੀ ਬੰਦ ਕੋਈ ਨਿਕਾਸ ਨਹੀਂ ਹੈਗਾ ਤੇ ਸਫਾਈ ਹੁੰਦੀ ਹੈ ਨਾਲੇ ਦੀ ਨਾ ਕੋਈ ਨਾਲੇ ਨਹੀਂ ਨਿਕਾਸ ਹੈ ਕੋਈ ਸਫਾਈ ਨਹੀਂ ਹੋ ਰਹੀ ਸਾਡੀ ਗਲੀ ਦੇ ਵਿੱਚ ਜਿਆਦਾ ਪਰਾਉਣਾ ਮੈਂ ਸਾਡੀ ਗਲੀ ਥੋੜੀ ਨੀਵੀਂ ਆ ਇਹਦੇ ਕੜਗੇ ਮਤਲਬ ਪਾਣੀ ਖੜਾ ਹੀ ਜਾਂਦਾ ਤੇ ਕਿਉਂ ਸ਼ਿਕਾਇਤ ਨਹੀਂ ਕੀਤੀ ਕਿਸੇ ਕੀ ਕਿਤੇ ਕਿਤੇ ਮੈਂ ਤਕਰੀਬਨ ਅਣਗਿਣਤ ਵਾਰੀ ਪਤਾ ਨਹੀਂ ਕਿੰਨੀ ਵਾਰੀ ਪਰਸਨਲਿਟੀ ਪ੍ਰਧਾਨ ਜੀ ਨੂੰ ਮਿਲਿਆ ਕਮੇਟੀ ਕਾਰ ਵੀ ਗਿਆ ਲਿਖ ਕੇ ਵੀ ਦਿੱਤਾ ਸਮਝੋ ਆ ਕੌਂਸਲਰ ਨੂੰ ਮਿਲਿਆ ਉਹਨੂੰ ਮਿਲਿਆ ਉਹਦੇ ਉਹਨੂੰ ਵੀ ਗੱਲ ਨਹੀਂ ਸਾਡੀ ਕੋਈ ਸੁਣੀ ਕੀ ਕਹਿੰਦੇ ਬਸ ਉਹ ਕਹਿੰਦੇ ਜੀ ਕੋਈ ਨਹੀਂ ਕਰਾਉਣਗੇ ਕਿਰਾਤਾ ਕੇ ਬਸ ਇਹੋ ਹੀ ਕਰਾਉਂਦਾ ਕੋਈ ਨਹੀਂ ਆ ਹੁਣ ਅਸੀਂ ਆੱਕ ਕੇ ਮੈਂ ਕੋਸ਼ਿਸ਼ ਕਰਾਂਗਾ ਵੀ ਮੈਂ ਉਹਨਾਂ ਨੂੰ ਜਾ ਕੇ ਬੇਨਤੀ ਕਰਾਂ ਡਿਪਟੀ ਕਮਿਸ਼ਨਰ ਨੂੰ ਟ੍ਰਾਂਸਪੋਰਟ ਨੂੰ ਕਿ ਸਾਡਾ ਕੋਈ ਸੁਨਵਾਈ ਨਹੀਂ ਹੋ ਰਹੀ ਕਮੇਟੀ ਵਾਲੇ ਕੋਈ ਗੱਲ ਨਹੀਂ ਸੁਣਦੇ ਇਸ ਕਰਕੇ ਮੈਂ ਤੁਹਾਡੇ ਕੋਲ ਆਇਆ ਤੇ ਸਾਡਾ ਹਲ ਕਰਾਇਆ ਜਾਏ ਮੇਰਾ ਨਾਮ ਰਾਜਿੰਦਰ ਕੌਰ ਮੈਂ ਟੀਚਰ ਜਿਹੜੀ ਆਪਣੀ ਰਿਟਾਇਰ ਹੋਈ ਆ ਇਹ ਗਲੀ ਦੀ ਸਮੱਸਿਆ ਹੈ ਵੀ ਇੱਥੇ ਮੀਂਹ ਜਦ ਪੈਂਦਾ ਇੱਥੇ ਬਹੁਤ ਗੰਦ ਪੈਂਦਾ ਪਾਣੀ ਬੜਾ ਆ ਜਾਂਦਾ ਇੱਥੇ ਘਰਾਂ ਦੇ ਵਿੱਚ ਆਉਂਦਾ ਪਾਣੀ ਨੰਗਣਾ ਬੜਾ ਮੁਸ਼ਕਲ ਹੈ ਪਾਣੀ ਉਦਾਂ ਹੀ ਖੜਾ ਰਹਿੰਦਾ ਜਿਹੜਾ ਬਾਕੀਆਂ ਦਾ ਹੁੰਦਾ ਪਾਣੀ ਉਹ ਸਾਰਾ ਇੱਧਰ ਨਹੀਂ ਹੁੰਦਾ ਪਾਣੀ ਜੀ ਹਾਂ ਬੜਾ ਬੋਧਾ ਇਹ ਬੇ ਡੱਡੂ ਬੜੇ ਹੁੰਦੇ ਡੱਡੂ ਅੰਦਰ ਮગર ਸੱਪ ਵੀ ਆ ਜਾਂਦੇ ਆ ਜੀ ਉਹ ਘਰਾਂ ਦੇ ਵਿੱਚ ਸੱਪ ਵੀ ਵੱਢਦੇ ਫਿਰ ਇਦਾਂ ਗੁਜ਼ਾਰਾ ਫਿਰ ਇਦਾਂ ਹੀ ਆ ਵੀ ਨਾਲ ਕੰਦੇ ਨਾਲ ਹੱਥਾ ਲਾ ਲਾ ਕੇ ਤੇ ਫਿਰ ਗਾਂ ਨੰਗੀ ਦਾ ਉਦਾਂ ਤਿਲਕਣ ਬਹੁਤ ਜਿਆਦੀ ਆ